ਦੋਸਤੋ, Dhillon Dairy Breed Farm page ਤੇ ਤੁਹਾਡਾ ਸਵਾਗਤ ਹੈ। ਸੋ ਅੱਜ ਆਪਾਂ ਪਹੁੰਚੇ ਹਾਂ ਪਿੰਡ ਸੰਗਤਪੁਰਾ, ਤਹਿਸੀਲ ਲਹਿਰਾ ਤੇ ਜ਼ਿਲ੍ਹਾ ਸੰਗਰੂਰ। ਸੋ ਕਿਸੇ ਭਰਾ ਨੇ ਬਰੀਡ ਵਾਲੇ ਪਸ਼ੂ ਦੀ ਵੀਡੀਓ ਪਾਉਣੀ ਹੋਵੇ ਤਾਂ ਤੁਸੀਂ ਇਸ ਚੈਨਲ ਤੇ ਫ੍ਰੀ ਦੇ ਵਿੱਚ ਪਵਾ ਸਕਦੇ ਹੋ। ਤੁਸੀਂ ਸਿਰਫ ਇੱਕ ਜਾਂ ਅੱਧੇ ਮਿੰਟ ਦੀ ਰੀਲ ਬਣਾ ਕੇ ਭੇਜਣੀ ਹੈ। ਸੋ ਗੱਲ ਕਰੀਏ ਆਪਾਂ ਇਸ ਮੱਝ ਬਾਰੇ। ਸੋ ਮੱਝ ਇਹ ਆਪ ਖੁਦ L D F Lakshmi Dairy Farm ਦੇ ਨਾਗ ਬੁੱਲ ਦੀ ਸੀ। ਸੋ ਅੱਗੋਂ ਜਿਹੜੀ ਜਿਸ ਇਸ ਦੇ ਮਗਰ ਕੱਟਾ ਹੈਗਾ, ਉਹ ਹੈਗਾ A B C ਦੇ ਖਾਨ ਬੁੱਲ ਦਾ। ਸੋ ਸਾਰੇ ਪਿੰਡ ਦੇ ਵਿੱਚ ਉਤਸ਼ਾਹ ਅੱਜ ਬਹੁਤ ਜ਼ਿਆਦਾ ਵੇਖਣ ਨੂੰ ਮਿਲਿਆ। ਸੋ ਨੌਜਵਾਨ ਮੁੰਡੇ, ਬਜ਼ੁਰਗ, ਪਹਿਲਾਂ ਇਹਨਾਂ ਨੇ ਆ ਕੇ ਸਿੱਧ ਸਮਾਧਨ ਵਿੱਚ ਮੱਥਾ ਟੇਕਿਆ, ਉਸ ਤੋਂ ਬਾਅਦ ਆਪਦੇ ਤੋਰ ਕੇ ਘਰੇ ਡੀਜੇ ਲਾ ਕੇ ਟਰੈਕਟਰ ਤੇ ਗਏ। ਸੋ ਅੱਗੇ ਗੇਟ ਤੇ ਬਹੁਤ ਭਰਵਾਂ ਸਵਾਗਤ ਇਹਨਾਂ ਦਾ ਮੱਝ ਦਾ ਕੀਤਾ ਗਿਆ। ਸੋ ਵਧੀਆ ਵੀਰ ਨੇ, ਜਸਵਿੰਦਰ ਸਿੰਘ ਨੇ ਮਿਹਨਤ ਕਰਕੇ B F A ਪਸ਼ੂ ਮੇਲੇ ਤੇ ਦੂਜਾ ਨੰਬਰ ਹਾਸਲ ਕੀਤਾ। ਸੋ ਆਪਾਂ ਪਹਿਲਾਂ ਹੀ ਕਹਿ ਸਕਦੇ ਹਾਂ, ਕਿਉਂਕਿ ਜੋ ਇਸ ਦੇ ਕੰਪੀਟੀਸ਼ਨ ਦੇ ਵਿੱਚ ਮੱਝ ਸੀ ਉਹ ਸੱਜਰ ਵੀ ਸੀ ਔਰ ਇਸ ਤੋਂ ਵੱਡੀ ਵੀ ਸੀਗੀ, ਇਸ ਕਰਕੇ ਉਹਨੇ ਸਿਰਫ ਪੰਜ ਸੌ ਗ੍ਰਾਮ ਦਾ ਹੀ ਫਰਕ ਪਾਇਆ। ਸੋ ਇਹ ਦੂਜੇ ਨੰਬਰ ਤੇ ਰਹੀ ਆ। ਇਹ ਚਾਰ ਮਹੀਨਿਆਂ ਦੇ ਸੂਈ ਹੋਈ ਵੀ ਉਹਦਾ ਮੁਕਾਬਲਾ ਕੀਤਾ। ਸੋ ਇਸ ਪਿੰਡ ਦੇ ਵਿੱਚ ਕਾਫੀ ਨੌਜਵਾਨ ਵਧੀਆ ਬਰੀਡ ਤੇ ਕੰਮ ਕਰ ਰਹੇ ਆ, ਜਿਵੇਂ ਲੱਖੀ, ਸਤਨਾਮ, ਗੱਗੀ, ਸੋਨੀ, ਸੁਖਤਾਰ ਸਿੰਘ, ਰਾਮ ਸਿੰਘ, ਜਸਵਿੰਦਰ ਸਿੰਘ ਤਾਂ ਚਲੋ ਖੁਦ ਮਾਲਕ ਹੀ ਹੈ। ਸੋ ਦੇਖੋ ਗੇਟ ਤੇ ਕਿੰਨਾ ਇਹਦਾ ਮੱਝ ਦਾ ਭਰਵਾਂ ਸਵਾਗਤ ਕੀਤਾ ਗਿਆ ਸਾਰੇ ਪਿੰਡ ਵਾਸੀਆਂ ਨੇ ਔਰ ਸੱਜਣ ਮਿੱਤਰਾਂ ਨੇ। ਸੋ ਵਧੀਆ ਦੁੱਧ ਤੇ ਇੰਨੀ ਵੀਰ ਕਹਿੰਦਾ ਉਮੀਦ ਨਹੀਂ ਸੀਗੀ ਮੈਨੂੰ ਇਸ ਮੱਝ ਤੇ ਵੀ ਜਿੰਨਾ ਇਹਨੇ ਉੱਥੇ ਜਾ ਕੇ ਪ੍ਰਦਰਸ਼ਨੀ ਆਪਦੀ ਪੇਸ਼ ਕੀਤੀ। ਸੋ ਮੈਂ ਵੀਰਾਂ ਨੂੰ ਇਹੀ ਬੇਨਤੀ ਕਰਦਾ ਹੁੰਦਾ ਵੀ ਤੁਸੀਂ ਚੰਗੀ ਮੱਝ ਦੇ ਚੰਗਾ ਸੀਮਨ ਭਰਾ ਕੇ ਹੀ ਘਰ ਦੀ ਹੋਮ ਬਰੀਡ ਤਿਆਰ ਕਰ ਸਕਦੇ ਹੋ। ਕਿਸੇ ਨੇ ਮੱਝ ਤੁਹਾਨੂੰ ਨਹੀਂ ਦੇਣੀ, ਨਾ ਕਿਸੇ ਨੇ ਦੇਣੀ ਹੈ ਕੱਟੀ ਨਸਲ ਵਾਲੀ। ਠੀਕ ਹੈ ਜੀ। ਸੋ ਵਪਾਰ ਤਾਂ ਹਰ ਇੱਕ ਬੰਦਾ ਹੀ ਕਰਦਾ। ਸੋ ਆਪਾਂ ਨੂੰ ਜਿਵੇਂ ਅੱਗੋਂ ਡਿਟੇਲ ਆਉਂਦੀ ਉਵੇਂ ਡਿਟੇਲ ਆਪਾਂ ਅੱਗੇ ਕਹਿ ਕੇ ਦੇ ਦਿੰਦੇ ਹਾਂ, ਪਰ ਉਹ ਗੱਲ ਨਹੀਂ ਬਣਦੀ ਜੋ ਤੁਸੀਂ ਘਰ ਦੇ ਵਿੱਚ ਬਰੀਡ ਤਿਆਰ ਕਰ ਸਕਦੇ ਹੋ ਆਪਦੀ ਅੱਖਾਂ ਸਾਹਮਣੇ, ਉਹੀ ਅਸਲੀ ਬਰੀਡ ਹੁੰਦੀ ਆ। ਅਤੇ ਪੰਦਰਾਂ ਸੋਲਾਂ ਲੀਟਰ ਵਾਲੀ ਦੇ ਵੀ ਆਪਾਂ ਚੰਗਾ ਟੀਕਾ ਭਰਾ ਕੇ ਅੱਗੇ ਵੀਹ ਪਲੱਸ ਦੁੱਧ ਲੈ ਸਕਦੇ ਹਾਂ। ਸੋ ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਤੁਸੀਂ ਆਪਦਾ ਕੰਟੇਨਰ ਦਸ ਮੁੰਡੇ ਇਕੱਠੇ ਹੋ ਕੇ ਆਪ ਲਓ, ਆਪ ਟੀਕਾ ਲੈ ਕੇ ਆਓ ਡਾਇਰੈਕਟ। ਡਾਕਟਰ ਨੂੰ ਸਿਰਫ ਤੁਸੀਂ ਏ ਆਈ ਦੀ ਕਰਾਉਣ ਦੀ ਫੀਸ ਹੀ ਦੇਣੀ ਆ ਆਪਾਂ। ਟੀਕਾ ਤੁਸੀਂ ਆਪ ਲਿਆਉਣ ਦੀ ਕੋਸ਼ਿਸ਼ ਕਰਿਆ ਕਰੋ ਤਾਂ ਕਿ ਇਨਬਰੀਡਿੰਗ ਤੋਂ ਆਪਾਂ ਬਚ ਸਕੀਏ। ਪੂਰੀ ਡਿਟੇਲ ਆਪਦੀ ਕਾਪੀ ਦੇ ਵਿੱਚ ਮੱਝ ਦੀ ਲੈ ਕੇ ਵੀ ਕਿਹੜੇ ਸੀਮਨ ਦੀ ਅੱਗੋਂ ਉਹ ਸੀਮਨ ਨਹੀਂ ਲਗਵਾਉਣਾ ਚਾਹੀਦਾ, ਸੋ ਬਦਲ ਕੇ ਲਗਵਾਉਣਾ ਚਾਹੀਦਾ, ਨਹੀਂ ਇਨਬਰੀਡਿੰਗ ਹੋ ਜਾਂਦੀ ਆ। ਸੋ ਮੱਝ ਦੁੱਧ ਤੇ ਨਹੀਂ ਆਉਂਦੀ। ਸੋ ਗੱਲ ਕਰੀਏ ਆਪਾਂ ਅੱਜ ਇਸ ਜਸਵਿੰਦਰ ਸਿੰਘ ਦੀ ਭਰਾ ਨੇ ਬਹੁਤ ਜ਼ਿਆਦਾ ਮਿਹਨਤ ਦਿਨ ਰਾਤ ਉੱਥੇ ਸ ਵਿਚਾਰਾ ਇੱਕ ਮਿੰਟ ਨਹੀਂ, ਮੈਂ ਇਹਦੇ ਕੋਲ ਹੀ ਰਹਿੰਦਾ ਹੁੰਦਾ ਸੀਗਾ ਵੀ ਇੱਕ ਮਿੰਟ ਵੀ ਇਹ ਪਿਆ ਨਹੀਂ, ਹਫ਼ਤਾ ਲਾ ਕੇ ਆਇਆ ਮੇਲੇ 'ਤੇ। ਸੋ ਵਧੀਆ, ਧੰਨਵਾਦ।